ਮਾਨਯੋਗ ਡੀਜੀਪੀ ਪੰਜਾਬ ਅਰ ਐਸਐਸਪੀ ਕਬੂਰਥਲਾ ਮੈਡਮ ਅਕਸਾ ਗੁੱਟਾ ਆਈਪੀਐਸ ਇਹਨਾਂ ਦੇ ਦਿਸ਼ਾ ਨਿਰਦੇਸ਼ ਤੇ ਸਬ ਡਿਵੀਜ਼ਨ ਫਗਵਾੜਾ ਪੁਲਿਸ ਵੱਲੋਂ ਜਿਹੜੇ ਮਾੜੇ ਅਨਸਰ ਦਿਖਲਾਫ ਮੈਂਬਰਟੀਕੀ ਸੀ ਉਹਦੇ ਵਿੱਚ ਸਾਡੀ ਫਗਵਾੜਾ ਪੁਲਿਸ ਨੂੰ ਬਹੁਤ ਹੀ ਅੱਛੀ ਕਾਮਯਾਬੀ ਹਾਸਿਲ ਹੋਈ ਹੈ ਡੀਐਸਪੀ ਫਗਵਾੜਾ ਅਰ ਸੀਆਈ ਇਨਚਾਰਜ ਫਗਵਾੜਾ ਇਹਨਾਂ ਨੇ ਜਿਹੜੀ ਮਾੜੇ ਅਨਸਰ ਦਿਖਲਾਫ ਟੀਮ ਵੱਲੋਂ ਨਾਕਾਬਰਦੀ ਕੀਤੀ ਗਈ ਸੀ ਜਿੱਥੇ ਇਹ ਇੱਕ ਗੱਡੀ ਜਿਹੜੀ ਐਂਡਿਕਾ ਜਿਹਨੂੰ ਇੱਕ ਹਰਜਿੰਦਰ ਨਾਮ ਦਾ ਜਿਹੜਾ ਬੰਤੀ ਚਲਾ ਰਿਹਾ ਸੀ ਦੌਰਾਨੀ ਚੈਕਿੰਗ ਇਹਦੇ ਪਾਸੋਂ ਇੱਕ ਬਲੌਕ ਪਿਸਟਲ ਦੋ ਮੈਗਜ਼ੀਨਸ ਔਰ ਇੱਕ 10 ਰੌਂਦ ਜਿਹੜੇ ਜ਼ਿੰਦਾ ਰੌਂਦ ਰਿਕਵਰ ਹੋਏ ਔਰ ਇਹਦੇ ਸਬੰਧੀ 라ਵਲ ਪਿੰਡੀ ਥਾਣੇ ਦੇ ਵਿੱਚ ਐਫ ਆਰ ਨੰਬਰ 59 ਅੰਡਰ ਆਰਮਜ਼ ਐਕਟ ਦੇ ਅਲਟਰਨ ਸੈਕਸ਼ਨ ਦੇ ਵਿੱਚ ਜਿਸ ਤੋ ਕੀਤੀ ਗਈ ਦੋਸ਼ੀ ਬਨਨ ਦੌਰਾਨ ਦੀ ਤਫਤੀਸ਼ ਕੁਝ ਵਿੱਚ ਤੇ ਪਤਾ ਲੱਗ ਗਿਆ ਕਿ ਇਹ ਪਿਸਤਲ ਉਹਨੋ ਹੈ ਕਿ ਗੈਂਗਸਟਰ ਹੈ ਹਰਪ੍ਰੀਤ ਹੈ ਹਪੋ ਜਿਹੜਾ ਕੀ ਬੁਹਾਣੀ ਦੇ ਰਹਿਣ ਵਾਲਾ ਹੈ ਉਹਦੇ ਖਿਲਾਫ ਲਗਭਗ 26 ਪਰਚੇ ਅਲਰੇਡੀ ਰਜਿਸਟਰਡ ਨੇ ਔਰ ਫਿਲਹਾਲ ਉਹ ਯੂਐਸਏ ਦੇ ਵਿੱਚ ਹੈ ਇਹ ਪਿਸਤਲ ਉਹਨੇ ਉਹਨੂੰ ਹਯਾ ਕਰਵਾਇਆ ਔਰ ਇਹ ਪਿਸਤਲ ਦੇ ਨਾਲ ਉਹਨਾਂ ਨੇ ਅਗਰੇ ਹੀ ਕਿਸੇ ਅ ਰੰਜਿਸ਼ ਦੇ ਤਹਿਤ ਇੱਕ ਬੰਦੇ ਦੀ ਜਣਾ ਕਿਲਿੰਗ ਕਰਾਣੀ ਸੀ ਤੋ ਇਹਦੇ ਦੋਸ਼ੀ ਦੇ ਅਰੈਸਟ ਦੇ ਨਾਲ ਸਾਡਾ ਇੱਕ ਜਿਹੜਾ ਹੈ ਵੱਡਾ ਕ੍ਰਾਈਮ ਹੋਣਾ ਬਚ ਗਿਆ ਹੈ ਬੜੀ ਅੱਛੀ ਕਾਮਯਾਬੀ ਇਸੇ ਕੁਮਾਰਾ ਦੀ ਟੀਮ ਨੂੰ ਸਾਨ ਮਾਸੀ ਹੋਈ ਹੈ ਇਹਦੇ ਹੁਣ ਅਸੀਂ ਅੱਗੇ ਫਰਦਰ ਰਿਮਾਂਡ ਲਿਆ ਗਿਆ ਹੈ ਔਰ ਉਹਦੇ ਕੁਝ ਹੋਰ ਵੀ ਅੱਗੇ ਵੀ ਜਿਹੜੇ ਵਿਅਕਤੀ ਦੋਸ਼ੀ ਪਏ ਜਾਣਗੇ ਉਹਨਾਂ ਨੂੰ ਵੀ ਨਾਲ ਤਾਰਿਆ ਕੀਤਾ ਜਾਵੇ ਜੈ ਜੀ